Thank you, ਤੁਸੀਂ ਸਾਰੇ ਆਏ ਆ ਤੇ ਦੱਸੋ ਹੁਕਮ।
ਬਸ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਸਿੱਖ ਕੌਮ ਦੀ ਭਾਵਨਾਵਾਂ ਦੀ ਅਣਦੇਖੀ ਕਰ ਰਹੀਆਂ ਨੇ।
ਉਹ ਤਾਂ ਤੁਹਾਨੂੰ ਸਾਰੀ ਗੱਲ ਸਾਰਾ ਪਤਾ ਹੀ ਹੈ, ਮੇਰੇ ਨਾਲੋਂ ਜ਼ਿਆਦਾ ਪਤਾ। ਪਰ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕਮੇਟੀ ਬਣਾਈ ਹੈ, ਉਹਦੇ 'ਚ ਕੁਛ ਮੀਟਿੰਗਾਂ ਅਸੀਂ ਕੀਤੀਆਂ, ਕੁਛ ਸੰਪਰਕ ਵੀ ਕੇਂਦਰ ਨਾਲ ਕੀਤੇ ਆ ਤੇ ਉੱਧਰੋਂ ਸਾਨੂੰ ਉਮੀਦ ਹੈ ਕਿ ਠੀਕ ਤੇ ਚੰਗਾ ਹੁੰਗਾਰਾ ਜ਼ਰੂਰ ਮਿਲੇਗਾ। ਸਾਡੇ ਹੁਣ ਤੱਕ ਦੇ ਜਿਹੜੇ ਯਤਨ ਹੈ, ਹੁਣ ਸ਼ਾਇਦ ਬਾਈ ਤਰੀਕ ਤੱਕ ਉਹ ਰਾਮ ਮੰਦਰ ਦੀ ਉਸਾਰੀ ਕਰਕੇ, ਇਨੈਗੋਰੇਸ਼ਨ ਕਰਕੇ ਕੁਛ ਕੰਮ ਪਿਛਲੇ ਦਿਨਾਂ ਤੋਂ ਸ਼ਾਇਦ ਉਹਨਾਂ ਦਾ ਧਿਆਨ ਉੱਧਰ ਜ਼ਿਆਦਾ, ਪਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ ਯਤਨ ਆ ਉਹ ਉਹ ਛੇਤੀ ਉਹ ਤੁਹਾਨੂੰ ਕੋਈ ਅੱਛੀ ਅਸੀਂ ਖਬਰ ਦੇਣ ਦੇ।
ਰੰਧਾਵਾ ਸਾਹਿਬ, ਜਿਸ ਤਰ੍ਹਾਂ ਦਾ ਵਰਤਾਰਾ, ਜਿਹੋ ਜਿਹਾ ਬਿਆਨ ਗ੍ਰਹਿ ਮੰਤਰੀ ਦਾ ਲੋਕ ਸਭਾ 'ਚ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਲੱਗਦਾ ਕਿ ਉਸ ਤੋਂ ਬਾਅਦ ਇਹੋ ਜਿਹੇ ਰਿਜ਼ਲਟ ਆ ਸਕਦੇ?
ਇਸ ਤਰ੍ਹਾਂ ਜਦੋਂ ਕੋਈ ਸਿਚੁਏਸ਼ਨ ਆਉਂਦੀ ਹੈ, ਕੋਈ ਨਾ ਕੋਈ ਆਪਸ 'ਚ ਜਿਹੜੀ ਪਾਰਲੀਮੈਂਟ 'ਚ ਵੀ ਗੱਲਬਾਤ ਹੋ ਜਾਂਦੀ ਹੈ ਕਿਤੇ, ਪਰ ਉਸ ਨੂੰ ਅਸੀਂ ਉਹ ਪ੍ਰਤੀਕਰਮ ਵਜੋਂ ਵੀ ਹੋ ਸਕਦੀ ਹੈ ਕਿਸੇ ਤਰ੍ਹਾਂ ਦਾ, ਪਰ ਉਸ ਨੂੰ ਅਸੀਂ ਇਹ ਮੈਂ ਨਹੀਂ ਸਮਝਦਾ ਕਿ ਕੇਂਦਰ ਬਿਲਕੁਲ ਇਸ ਪੱਖੋਂ ਉਹ ਅਣਜਾਣ ਹੈ ਜਾਂ ਉਹ ਯਤਨ ਸਾਡੇ ਜਿਹੜੇ ਹੈ ਉਹਨਾਂ ਨੂੰ ਹੁੰਗਾਰਾ ਨਹੀਂ ਭਰੇਗਾ। ਮੇਰਾ ਆਪਣਾ ਇਹ ਵਿਸ਼ਵਾਸ ਹੈ ਇਸ ਗੱਲ ਨੂੰ।
ਅੱਗੇ ਕੋਈ ਹੁਣ ਕਿਸ ਤਰ੍ਹਾਂ ਦੀ ਰੂਪਰੇਖਾ ਤੈਅ ਕੀਤੀ ਜਾ ਸਕਦੀ ਸੰਘਰਸ਼ ਦੀ?
ਅਸੀਂ ਪੂਰਾ ਯਤਨ ਕਰਦੇ ਹਾਂ, ਕਰ ਰਹੇ ਹਾਂ ਤੇ ਜਦੋਂ ਵੀ ਕੋਈ ਅੱਛੀ ਗੱਲ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਹੁਤ ਬਹੁਤ ਠੀਕ ਹੈ ਜੀ।
Thank you, thank you.
ਪ੍ਰਧਾਨ ਜੀ,
ਪ੍ਰਧਾਨ ਸਾਹਿਬ, ਕੀ ਅਹਿਮ ਮੁੱਦਾ ਕੀ ਹੈਗਾ ਅੱਜ?
ਦਿੰਦੇ ਜੇ ਸਾਰੇ।
ਕਹਿੰਦੇ ਬਾਅਦ ਚ ਤੇ ਫਿਰ ਬਾਅਦ ਚ ਪ੍ਰਧਾਨ ਸਾਹਿਬ ਜੋ ਨੇ ਹਰਮਿੰਦਰ ਸਿੰਘ ਧਾਮੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਵੱਲੋਂ ਜੋ ਕੁਝ ਹੀ ਸਮੇਂ ਦੇ ਵਿੱਚ ਜੋ ਹੁਣ ਮੀਟਿੰਗ ਦੀ ਸ਼ੁਰੂਆਤ ਕੀਤੀ ਜਾਣੀ ਹੈਗੀ ਆ, ਤਾਂ ਕਹਿ ਸਕਦੇ ਹਾਂ ਕਿ ਸਿੱਖ ਕੌਮ ਨੂੰ ਲੈ ਕੇ ਜਿਹੜੇ ਆ ਕਈ ਅਹਿਮ ਮੁੱਦੇ ਜੋ ਦੇ ਹੋਰ ਵੀ ਪਹੁੰਚਣ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਮੈਂਬਰ ਸਾਹਿਬਾਨ ਵੀ ਇੱਥੇ ਜੋ ਆਣੇ ਸ਼ੁਰੂ ਹੋ ਚੁੱਕੇ ਨੇ।
ਲੋਗੋ ਨਾ ਲਾਈ ਯਾਰ, ਹੁਣ ਲੋਗੋ ਨਾ ਲਾਈ, ਨਹੀਂ ਬਾਈਟ ਹੋਣੀ ਯਾਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਦੇ ਨਾਲ ਨਾਲ ਜੋ ਵਿਰਸਾ ਸਿੰਘ ਜੀ ਵਲਟੋਹਾ ਜੀ ਵੀ ਜੋ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਨੇ। ਤਾਂ ਕੀ ਕੁਛ ਅੱਜ ਦੀ ਮੀਟਿੰਗ ਦੇ ਵਿੱਚ ਨਿਕਲ ਕੇ ਆ ਸਕਦਾ, ਤਾਂ ਉਹ ਵੀ ਸਰ ਤੁਹਾਡੇ ਨਾਲ ਜ਼ਰੂਰ ਗੱਲ ਸਾਂਝੀ ਕਰਾਂਗੇ। ਤੇ ਵਲਟੋਹਾ ਸਾਹਿਬ ਪਹੁੰਚ ਗਏ ਜੀ।
ਵਲਟੋਹਾ ਸਾਹਿਬ, ਅੱਜ ਦੀ ਮੀਟਿੰਗ ਦਾ
ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਅੱਜ ਜੋ ਮੀਟਿੰਗ ਹੋਣੀ ਆ, ਕਿਵੇਂ ਵੇਖਦੇ ਆ ਦੀ ਮੀਟਿੰਗ, ਕਿਉਂਕਿ ਕਾਫੀ ਚਰਚਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਵਲਟੋਹਾ ਸਾਹਿਬ ਪਹਿਲਾਂ ਵੀ ਜਿਸ ਤਰੀਕੇ ਨਾਲ।
ਕੋਈ ਨਹੀਂ, ਕੋਈ ਨਹੀਂ, ਮੀਟਿੰਗ ਮੀਟਿੰਗ ਤੋਂ ਬਾਅਦ, ਮੀਟਿੰਗ ਤੋਂ ਬਾਅਦ ਧਾਮੀ ਸਾਹਿਬ ਦੱਸਣਗੇ, ਮੀਟਿੰਗ ਤੋਂ ਬਾਅਦ ਧਾਮੀ ਸਾਹਿਬ ਦੱਸਣਗੇ।
ਬਾਈਟ ਬਾਅਦ ਚ ਹੋਣੀ ਹੈ। ਮਨੋਜ।